ਸਵਾਗਤ ਫਰੈਂਡ ਤੁਹਾਡਾ ਆਪਣੇ ਚੈਨਲ ਤੇ। ਅੱਜ ਕੱਲ੍ਹ ਗਰਮੀ ਚੱਲ ਰਹੀ ਹੈ ਤੇ ਗਰਮੀ ਦੇ ਵਿੱਚ ਨਵੀਆਂ-ਨਵੀਆਂ ਜਿਹੜੀਆਂ ਰੈਸਪੀਜ਼ ਹੈਗੀਆਂ ਆਪਣੇ ਸਾਹਮਣੇ ਆਉਂਦੀਆਂ, ਤੇ ਉਹਦੇ ਵਿੱਚ ਹੀ ਇੱਕ ਰੈਸਪੀ ਆਪਣੇ ਸਾਹਮਣੇ ਆਈ ਜਿਹੜੀ ਅੱਜ ਕੱਲ੍ਹ ਕਾਫੀ ਟਰੈਂਡੀ ਆ, ਉਹ ਹੈਗਾ ਜੀ ਹੋਮਮੇਡ ਗੰਨੇ ਦਾ ਰਸ। ਤੇ ਆਪਾਂ ਵੀ ਸੋਚਿਆ ਕਿ ਜੂਸ ਆਪਾਂ ਜ਼ਰੂਰ ਬਣਾਈਏ ਘਰ ਵਿੱਚ ਹੀ, ਤੇ ਕਿਸ ਤਰ੍ਹਾਂ ਤਿਆਰ ਹੁੰਦਾ ਹੈ ਤੇ ਆਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਕਿਵੇਂ ਦੀ ਇਹ ਵੀਡੀਓ ਬਣਦੀ ਹੈ ਤੇ ਇਹ ਤਾਂ ਹੁਣ ਰਿਜ਼ਲਟ ਨਿਕਲੇ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਲਓ ਜੀ, ਆਪਾਂ ਗੁੜ ਲੈ ਲਿਆ ਹੈਗਾ, ਇਹਨੂੰ ਆਪਾਂ ਰਫਲੀ ਥੋੜ੍ਹਾ ਕੱਟ ਕੱਟ ਕੇ ਰੱਖ ਲਵਾਂਗੇ ਸਾਰੇ ਗੁੜ ਨੂੰ, ਤਾਂ ਜੋ ਇਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਛੇਤੀ ਘੁਲ ਜਾਵੇ, ਠੀਕ ਹੈ। ਇੱਧਰ ਆਪਾਂ ਲੈ ਲਿਆ ਜੀ ਮਿੱਟੀ ਦਾ ਮਟਕਾ, ਉਹਦੇ ਵਿੱਚ ਆਪਾਂ ਪਾ ਲਿਆ ਹੈਗਾ ਇੱਕ ਗਲਾਸ ਪਾਣੀ ਦਾ, ਤੇ ਇੱਕ ਗਲਾਸ ਪਾਣੀ ਦੇ ਵਿੱਚ ਆਪਾਂ ਜਿਹੜਾ ਇਹ ਗੁੜ ਦੀਆਂ ਹੈਗੀਆਂ ਸੀ ਦੋ ਤਿੰਨ ਢੇਲੀਆਂ, ਇਹਨਾਂ ਨੂੰ ਕੱਟ ਕੇ ਇਹ ਸਾਰੀਆਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਹੈਗੀਆਂ, ਤੇ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਤੱਕ ਇਹਨੂੰ ਇਸੇ ਤਰ੍ਹਾਂ ਹੀ ਛੱਡ ਦਿੱਤਾ ਸੀ। ਆਪਾਂ ਨੂੰ ਪਤਾ ਜਿਹੜਾ ਮਿੱਟੀ ਦੇ ਮਟਕੇ ਦੀ ਜਿਹੜੀ ਤਾਸੀਰ ਆ ਬਹੁਤ ਠੰਡੀ ਹੁੰਦੀ ਹੈ, ਇਸੇ ਕਰਕੇ ਆਪਾਂ ਗੁੜ ਨੂੰ ਇਹਦੇ ਵਿੱਚ ਥੋੜ੍ਹੀ ਦੇਰ ਲਈ ਭਿਉਂ ਦਿੱਤਾ। ਨਾਲੇ ਜਿਹੜਾ ਆਪਣਾ ਗੁੜ ਹੈਗਾ ਉਹ ਖੁਰ ਗਿਆ ਸੀਗਾ। ਤੇ ਜਿਹੜਾ ਬਾਕੀ ਸਮਾਨ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਪੁਦੀਨਾ ਲੈ ਲਿਆ, ਇਹ ਨਿੰਬੂ ਦਾ ਇੱਕ ਇੱਕ ਨਿੰਬੂ ਦਾ ਰਸ ਕੱਢ ਲਿਆ ਹੈਗਾ ਤੇ ਕਾਲਾ ਨਮਕ ਲੈ ਲਿਆ, ਠੀਕ ਹੈ ਜੀ। ਤੇ ਹੁਣ ਆਪਣਾ ਜਿਹੜਾ ਪਾਣੀ, ਜਿਹੜਾ ਗੁੜ ਵਾਲਾ ਪਾਣੀ ਹੈਗਾ ਉਹ ਬਣ ਕੇ ਤਿਆਰ ਹੋ ਚੁੱਕਿਆ ਸੀਗਾ, ਉਹਦੇ ਵਿੱਚ ਆਪਾਂ ਪਾ ਦਿੱਤਾ ਜੀ ਹੁਣ ਪੁਦੀਨਾ, ਨਮਕ ਪਾ ਦਿੱਤਾ, ਨਿੰਬੂ ਦਾ ਰਸ ਪਾ ਦਿੱਤਾ, ਤੇ ਹੁਣ ਆਪਾਂ ਬਰਫ਼ ਦੀਆਂ ਟੁਕੜੀਆਂ ਪਾ ਕੇ ਇਹਨੂੰ ਥੋੜ੍ਹੀ ਦੇਰ ਲਈ ਬਲੈਂਡ ਕਰ ਲਵਾਂਗੇ। ਤੇ ਨਾਲ ਆਪਾਂ ਇੱਕ ਸੀਕਰੇਟ ਇਨਗਰੀਡੀਐਂਟ ਜਿਹੜਾ ਐਡ ਕੀਤਾ ਉਹ ਹੈਗਾ ਜੀ ਗੂੰਦ ਕਤੀਰਾ। ਗੂੰਦ ਕਤੀਰਾ ਆਪਾਂ ਨੂੰ ਪਤਾ ਗਰਮੀਆਂ ਦੇ ਲਈ ਬਹੁਤ ਠੰਡਾ ਹੁੰਦਾ। ਤੇ ਲਓ ਜੀ, ਇਹ ਜਿਹੜਾ ਜੂਸ ਹੈਗਾ ਬਿਲਕੁਲ ਗੰਨੇ ਦੇ ਜੂਸ ਵਾਂਗ ਹੀ ਬਣ ਕੇ ਤਿਆਰ ਹੋਇਆ। ਮੈਂ ਤਾਂ ਇਸ ਰੈਸਪੀ ਨੂੰ ਪਾਸ ਕੀਤਾ ਹੈਗਾ ਜੀ, ਬਹੁਤ ਹੀ ਵਧੀਆ ਇਹਦਾ ਟੈਕਸਚਰ ਆਇਆ, ਨੈਚੁਰਲ ਗੰਨੇ ਦਾ ਜੂਸ ਲੱਗ ਰਿਹਾ ਸੀਗਾ। ਮੈਨੂੰ ਇਹ ਵੀਡੀਓ ਜਿਹੜੀ ਹੈਗੀ ਆਪਣਾ ਬਣਾਉਣ ਦੇ ਵਿੱਚ ਵੀ ਬੜਾ ਮਜ਼ਾ ਆਇਆ ਤੇ ਇਸ ਗੰਨੇ ਦੇ ਜੂਸ ਨੂੰ ਪੀਣ ਦੇ ਵਿੱਚ ਵੀ ਬੜਾ ਮਜ਼ਾ ਆਇਆ। ਤੁਸੀਂ ਵੀ ਇਹਨੂੰ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ ਤੇ ਦੱਸਿਓ ਕਿ ਕਿਸ ਤਰ੍ਹਾਂ ਦੀ ਬਣੀ ਤੁਹਾਡੇ ਕੋਲੋਂ ਇਹ ਗੰਨੇ ਦਾ ਜੂਸ ਕਿਸ ਤਰ੍ਹਾਂ ਦਾ ਬਣਿਆ ਹੈਗਾ। ਆਪਣੇ ਜਿਹੜੇ ਐਕਸਪੀਰੀਅੰਸ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਜੀ।
ਬਹੁਤ ਸਵਾਦ, ਬਿਲਕੁਲ ਨੈਚੁਰਲ ਗੰਨੇ ਦਾ ਜੂਸ ਲੱਗ ਰਿਹਾ। ਇਹ ਨਹੀਂ ਕਿ ਤੁਸੀਂ ਇਹ ਨਾ ਸਮਝੋ ਕਿ ਮੈਂ ਬਣਾਇਆ ਸ਼ਾਇਦ ਤਾਂ ਕਹਿ ਰਹੀ ਹਾਂ। ਤੁਸੀਂ ਵੀ ਇਸੇ ਹੀ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਤੁਹਾਨੂੰ ਬਿਲਕੁਲ ਉਹੀ ਨੈਚੁਰਲ ਟੇਸਟ ਜਿਹੜਾ ਹੈਗਾ ਮਹਿਸੂਸ ਹੋਏਗਾ ਔਰ ਤੁਸੀਂ ਬੜਾ ਖੁਸ਼ੀ-ਖੁਸ਼ੀ ਇਸ ਗੰਨੇ ਦੇ ਜੂਸ ਨੂੰ ਪੀਓਗੇ। ਤੇ ਕਿਸ ਤਰ੍ਹਾਂ ਲੱਗੀ ਵੀਡੀਓ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।